ਜੁੜੇ ਰਹੋ। ਤੇ ਜੇ
ਕਿ ਜੇਕਰ ਕਿਸੇ ਵਿਦਿਆਰਥੀ ਦੇ 100 ਚੋਂ 90 ਨੰਬਰ ਆ ਰਹੇ ਹੈ, ਤਾਂ ਉਹ ਬੱਚਾ ਇਸ ਸੈਸ਼ਨ ਤੋਂ ਬਾਅਦ ਅਸੀਂ ਦਾਅਵਾ ਕਰਦੇ ਹਾਂ ਕਿ ਉਹ 90 ਤੋਂ 95, 96 ਨੰਬਰ ਤੱਕ ਲੈ ਕੇ ਜਾ ਸਕਦਾ ਹੈ। ਜੇਕਰ ਉਹ ਇਸ ਸੈਸ਼ਨ ਦਾ ਫਾਇਦਾ ਲਾਉਣਾ ਚਾਹੁੰਦੇ ਹੈ, ਤਾਂ ਤੁਸੀਂ ਜਲਦ ਤੋਂ ਜਲਦ ਸਾਡੀ ਟੀਮ ਨੂੰ ਕਾਲ ਕਰੋ ਔਰ ਆਪਣੇ ਬੱਚੇ ਦਾ ਨਾਮ ਨੋਟ ਕਰਵਾਓ। ਇੱਥੇ CBSE ਦੇ ਐਕਸਪਰਟ ਟ੍ਰੇਨਰਸ ਬੁਲਾਏ ਗਏ ਹੈ, ਜਿਹੜੇ ਕਿ ਬੱਚਿਆਂ ਨੂੰ ਇਹ ਦੱਸਣਗੇ ਕਿ ਬੋਰਡਸ ਦੇ ਪੇਪਰਾਂ ਦੇ ਵਿੱਚ ਕਿਸ ਤਰੀਕੇ ਨਾਲ ਆਪਾਂ ਨੂੰ ਪੇਪਰ ਪ੍ਰੈਜ਼ੈਂਟ ਕਰਨਾ ਪੈਂਦਾ। ਸੋ ਸੰਕਲਪ ਕੋਟਾ ਕਲਾਸਿਸ ਇੱਕ ਮੰਚ ਹੈ ਜਿਹੜਾ ਕਿ ਬੱਚਿਆਂ ਨੂੰ ਬੋਰਡਸ ਦੇ ਨਾਲ-ਨਾਲ ਇਸ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮਸ ਨੂੰ ਇੱਕੋ ਹੀ ਛੱਤ ਥੱਲੇ ਪੜ੍ਹਾ ਰਿਹਾ ਹੈ। ਉਸ ਤਰ੍ਹਾਂ ਦੇ ਮਾਹਰ ਟ੍ਰੇਨਰ ਅਸੀਂ ਲੈ ਕੇ ਆਂਦੇ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਸ ਵਾਰੀ ਜਿਹੜੇ ਪਹਿਲੀ ਵਾਰ ਬੋਰਡ ਦੇ ਪੇਪਰ ਦੇ ਰਹੇ ਆ 10ਵੀਂ ਦੇ ਖਾਸ ਕਰਕੇ, ਉਹਨਾਂ ਦੇ ਲਈ ਇਹ ਖਬਰ ਖਾਸ ਆ, ਕਿਉਂਕਿ ਪੇਪਰ ਦੇ ਵਾਸਤੇ ਜਿਹੜਾ ਮਨ ਦੇ ਵਿੱਚ ਬੱਚਿਆਂ ਦੇ ਆਮ ਤੌਰ ਤੇ ਇੱਕ ਡਰ ਹੁੰਦਾ ਕਿ ਪੇਪਰ ਵਿੱਚ ਕੀ ਆਊਗਾ, ਕਿਵੇਂ ਲਿਖਣਾ, ਕੀ ਕਰਨਾ। ਹਾਲਾਂਕਿ ਸਕੂਲਾਂ ਵਿੱਚ ਬਹੁਤ ਕੁਝ ਦੱਸਿਆ ਜਾਂਦਾ, ਪਰ Faridkot ਦੇ ਸੰਕਲਪ ਕੋਟਾ ਕਲਾਸਿਸ ਨੇ ਉਹਨਾਂ ਬੱਚਿਆਂ ਲਈ ਇੱਕ ਵਿਸ਼ੇਸ਼ ਸੈਮੀਨਾਰ ਰੱਖਿਆ ਐਸੇ ਸ਼ਨੀਵਾਰ 7 ਫਰਵਰੀ ਨੂੰ ਸ਼ਾਮ ਨੂੰ 4 ਵਜੇ, ਤੇ ਉਸ ਸੈਮੀਨਾਰ ਦੇ ਵਿੱਚ CBSE ਦੇ ਮਾਹਰ ਅਧਿਆਪਕ ਬੁਲਾਏ ਗਏ ਆ, ਜਿਹੜੇ ਕਿ ਕਿਵੇਂ ਪੇਪਰ ਕਰਨਾ, ਕਿਸ ਤਰ੍ਹਾਂ ਆਨਸਰ ਦੇਣੇ ਆ, ਕਿਹੜਾ ਪਹਿਲਾਂ ਆਨਸਰ ਦੇਣਾ, ਕਿਹੜਾ ਬਾਅਦ ਚ ਆਨਸਰ ਦੇਣਾ, ਤੇ ਇਸ ਸੰਬੰਧੀ ਹੋਰ ਕਈ ਭੇਦ ਆ ਜਿਹੜੇ ਉਹ ਦੱਸਣਗੇ। ਨਾਲ ਦੀ ਨਾਲ ਕੁਝ ਅਜਿਹੇ ਟਿਪ ਦੇਣਗੇ ਜਿਹੜੇ ਵੀ ਇਸ ਕਲਾਸ ਨੂੰ ਅਟੈਂਡ ਕਰ ਲੈਣਗੇ, ਉਹਨਾਂ ਦੇ ਇਸ ਸੈਮੀਨਾਰ ਨੂੰ ਅਟੈਂਡ ਕਰ ਲੈਣਗੇ, ਉਹ ਦਾਅਵਾ ਕਰਦੇ ਆ ਕਿ ਉਹਨਾਂ ਦੇ ਮਨ ਤੋਂ ਪੇਪਰ ਦਾ ਬੋਝ ਘਟੇਗਾ, ਪੇਪਰ ਦੇਣ ਦਾ ਡਰ ਘਟੇਗਾ, ਗਰੰਟਡ ਆ ਕਿ ਉਹਨਾਂ ਦੇ ਜਿਹੜੇ ਨੰਬਰ ਆ ਉਹ ਉਹਨਾਂ ਦੀ ਪਰਸੈਂਟੇਜ ਆ ਉਹ ਵੱਧ ਜਾਣੀ ਆ। ਤੇ ਇਹ ਸੈਮੀਨਾਰ ਵੀ ਬੱਚਿਆਂ ਦੇ ਲਈ ਖਾਸ ਕਰਕੇ CBSE board ਵਾਲੇ ਜਿਹੜੇ 10ਵੀਂ ਵਾਲੇ ਆ ਉਹਨਾਂ ਦੇ ਲਈ ਫ੍ਰੀ ਰੱਖਿਆ ਗਿਆ ਹੈ।
ਸਰ, ਅਸੀਂ ਇਸ ਵਾਰ Faridkot ਸ਼ਹਿਰ ਦੇ ਵਿਦਿਆਰਥੀਆਂ ਵਾਸਤੇ, ਜਿਹੜੇ Faridkot ਜਾਂ Faridkot ਦੇ ਨੇੜੇ ਦੇ ਬੱਚੇ ਨੇ, ਉਹਨਾਂ ਲਈ ਇੱਕ ਬੋਰਡਸ ਸਟ੍ਰੈਟਜੀ ਸੈਮੀਨਾਰ ਲੈ ਕੇ ਆ ਰਹੇ ਹਾਂ। ਇਹ ਸੈਮੀਨਾਰ ਕਿਉਂ ਬੱਚੇ ਲਈ ਜ਼ਰੂਰੀ ਹੈ? ਦੇਖੋ, 10ਵੀਂ ਦੇ ਵਿੱਚ ਬੱਚਾ ਜਦੋਂ ਪਹਿਲੀ ਵਾਰ ਬੋਰਡ ਦਾ ਪੇਪਰ ਦੇਣ ਜਾਂਦਾ ਹੈ ਔਰ ਉਹਦੇ ਲਈ ਹਰ ਚੀਜ਼ ਨਵੀਂ ਹੁੰਦੀ ਹੈ। 7 ਫਰਵਰੀ ਦਿਨ ਸ਼ਨੀਵਾਰ ਨੂੰ ਸ਼ਾਮ ਨੂੰ 4 ਵਜੇ ਇੱਥੇ CBSE ਦੇ ਐਕਸਪਰਟ ਟ੍ਰੇਨਰਸ ਬੁਲਾਏ ਗਏ ਹੈ, ਜਿਹੜੇ ਕਿ ਬੱਚਿਆਂ ਨੂੰ ਇਹ ਦੱਸਣਗੇ ਕਿ ਬੋਰਡਸ ਦੇ ਪੇਪਰਾਂ ਦੇ ਵਿੱਚ ਕਿਸ ਤਰੀਕੇ ਨਾਲ ਆਪਾਂ ਨੂੰ ਪੇਪਰ ਪ੍ਰੈਜ਼ੈਂਟ ਕਰਨਾ ਪੈਂਦਾ ਹੈ। ਬਹੁਤ ਸਾਰੇ ਬੱਚਿਆਂ ਨੂੰ ਪਤਾ ਹੁੰਦਾ ਹੈ ਕਿ ਕਿਹੜੇ ਕੁਐਸਚਨ ਦਾ ਕੀ ਆਨਸਰ ਹੈ, ਬਟ ਐਗਜ਼ਾਮੀਨਰ ਜਿਹੜੇ ਹੁੰਦੇ ਨੇ, ਜਦੋਂ ਆਪਣਾ ਬੋਰਡ ਦਾ ਪੇਪਰ ਹੁੰਦਾ ਹੈ, ਉਹਦਾ ਚੈੱਕ ਕਰਨ ਦਾ ਵੇ, ਪੇਪਰ ਸ਼ੀਟ ਨੂੰ ਲਿਖਣ ਦਾ ਤਰੀਕਾ ਇੱਕ ਅਲੱਗ ਹੁੰਦਾ ਹੈ, ਜਿਵੇਂ ਕਿ ਬੱਚੇ ਸਕੂਲਾਂ 'ਚ ਪੇਪਰ ਕਰਦੇ ਆ। ਸੋ ਇਸ ਤਰ੍ਹਾਂ ਦੇ ਸੈਸ਼ਨਸ ਬੱਚਿਆਂ ਨੂੰ ਕੀ ਹੈਲਪ ਕਰਦੇ ਆ ਕਿ ਜੇਕਰ ਕਿਸੇ ਵਿਦਿਆਰਥੀ ਦੇ 100 ਚੋਂ 90 ਨੰਬਰ ਆ ਰਹੇ ਹੈ, ਤਾਂ ਉਹ ਬੱਚਾ ਇਸ ਸੈਸ਼ਨ ਤੋਂ ਬਾਅਦ ਅਸੀਂ ਦਾਅਵਾ ਕਰਦੇ ਹਾਂ ਕਿ ਉਹ 90 ਤੋਂ 95, 96 ਨੰਬਰ ਤੱਕ ਲੈ ਕੇ ਜਾ ਸਕਦਾ ਹੈ। 5 ਤੋਂ 7% ਨੰਬਰ ਸਿਰਫ ਪ੍ਰੈਜੈਂਟੇਸ਼ਨ ਨਾਲ ਹੀ ਵੱਧ ਜਾਂਦੇ ਆ। ਸੋ ਇਹ ਸੈਸ਼ਨ ਬੱਚਿਆਂ ਨੂੰ ਉਹ 5-7% ਨੰਬਰ ਜਿਹੜੇ ਉਹ ਪ੍ਰੈਜੈਂਟੇਸ਼ਨ ਕਰਕੇ ਲੂਜ਼ ਕਰਦੇ ਆ, ਉਹ ਨੰਬਰ ਕਿਵੇਂ ਵਧਾਉਣੇ ਹੈ, ਇਹ ਸੈਸ਼ਨ ਉਹਨਾਂ ਨੂੰ ਹੈਲਪ ਕਰੇਗਾ। ਸੋ ਇਹ ਸ਼ਾਮ ਨੂੰ ਸ਼ਾਰਪ 4 ਵਜੇ ਹੋਵੇਗਾ, ਸਿਰਫ 50 ਬੱਚਿਆਂ ਦੀ ਹੀ ਐਂਟਰੀ ਹੈ। ਸੋ ਅਸੀਂ ਇਸ ਵੀਡੀਓ ਦੇ ਰਾਹੀਂ ਉਹ ਪੇਰੈਂਟਸ ਜਿਨ੍ਹਾਂ ਦੇ ਬੱਚੇ 10ਵੀਂ ਕਲਾਸ ਦੇ ਵਿੱਚ ਪੜ੍ਹ ਰਹੇ ਹੈ, ਜੇਕਰ ਉਹ ਇਸ ਸੈਸ਼ਨ ਦਾ ਫਾਇਦਾ ਲਾਉਣਾ ਚਾਹੁੰਦੇ ਹੈ, ਤਾਂ ਤੁਸੀਂ ਜਲਦ ਤੋਂ ਜਲਦ ਸਾਡੀ ਟੀਮ ਨੂੰ ਕਾਲ ਕਰੋ ਔਰ ਆਪਣੇ ਬੱਚੇ ਦਾ ਨਾਮ ਨੋਟ ਕਰਵਾਓ। ਅਦਰਵਾਈਜ਼ ਜਿਵੇਂ ਹੀ ਪਹਿਲੇ 50 ਬੱਚੇ ਇਹਦੇ ਵਿੱਚ ਹੋ ਜਾਣਗੇ, ਤਾਂ ਤੁਹਾਡੇ ਬੱਚੇ ਨੂੰ ਉਸ ਸੈਸ਼ਨ ਦੇ ਵਿੱਚ ਹਿੱਸਾ ਨਹੀਂ ਦਿੱਤਾ ਜਾਏਗਾ ਜਾਂ ਇਦੋਂ ਅਗਲੇ ਆਉਣ ਵਾਲੇ ਸੈਮੀਨਾਰਾਂ ਦੇ ਵਿੱਚ ਪਾਰਟ ਬਣਾਇਆ ਜਾ ਸਕਦਾ ਹੈ। ਬਟ ਪਹਿਲੇ ਕਮ ਪਹਿਲੇ ਸਰਵ ਬੇਸਿਸ ਦੇ ਲਈ ਤੁਹਾਨੂੰ ਜਲਦ ਤੋਂ ਜਲਦ ਸਾਨੂੰ ਕਾਲ ਕਰਨੀ ਪਵੇਗੀ ਔਰ ਆਪਣੇ ਬੱਚੇ ਦਾ ਨਾਮ ਨੋਟ ਕਰਾਉਣਾ ਪਵੇਗਾ।
ਹੋਰ ਕਿਹੜੇ ਕਿਹੜੇ ਆਪਾਂ ਕਰਵਾ ਰਹੇ ਹਾਂ ਕੋਰਸ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ?
ਸਰ, ਸੰਕਲਪ ਕੋਟਾ ਕਲਾਸਿਸ ਪਿਛਲੇ 1.5 ਸਾਲ ਤੋਂ Faridkot ਸ਼ਹਿਰ ਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ ਮੈਡੀਕਲ, ਨਾਨ ਮੈਡੀਕਲ ਨੂੰ ਪੜ੍ਹਾ ਰਿਹਾ ਹੈ। ਸੋ ਇਸ ਸਾਲ ਅਸੀਂ ਕਾਮਰਸ ਡਿਵੀਜ਼ਨ ਵੀ ਨਾਲ ਸ਼ੁਰੂ ਕੀਤੀ ਹੈਗੀ ਹੈ। ਮੈਡੀਕਲ ਤੇ ਨਾਨ ਮੈਡੀਕਲ ਜਦੋਂ ਕੋਈ ਬੱਚਾ ਲੈਂਦਾ ਹੈ ਤਾਂ ਉਹਦਾ ਇੱਕ ਏਮ ਹੁੰਦਾ ਹੈ ਕਿ ਮੈਂ ਡਾਕਟਰ ਬਣਨਾ ਹੈ, ਮੈਂ ਇੰਜੀਨੀਅਰ ਬਣਨਾ ਹੈ, ਦੇਸ਼ ਦੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨਾ ਹੈ। ਤਾਂ ਉਹਦੇ ਲਈ ਐਂਟਰੈਂਸ ਐਗਜ਼ਾਮ ਹੁੰਦੇ ਨੇ, ਆਈਆਈਟੀ ਔਰ ਨੀਟ ਵਰਗੇ ਐਗਜ਼ਾਮ। ਸੋ ਸੰਕਲਪ ਕੋਟਾ ਕਲਾਸਿਸ ਇੱਕ ਮੰਚ ਹੈ ਜਿਹੜਾ ਕਿ ਬੱਚਿਆਂ ਨੂੰ ਬੋਰਡਸ ਦੇ ਨਾਲ-ਨਾਲ ਇਸ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮਸ ਨੂੰ ਇੱਕੋ ਹੀ ਛੱਤ ਥੱਲੇ ਪੜ੍ਹਾ ਰਿਹਾ ਹੈ। ਉਸ ਤਰ੍ਹਾਂ ਦੇ ਮਾਹਰ ਟ੍ਰੇਨਰ ਅਸੀਂ ਲੈ ਕੇ ਆਂਦੇ ਨੇ ਜੋ ਵੱਖ-ਵੱਖ ਸਟੇਟਾਂ ਦੇ ਟ੍ਰੇਨਰ ਨੇ, ਜੋ ਬੱਚਿਆਂ ਨੂੰ ਇਸ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਵਾ ਰਹੇ ਹੈ, ਔਰ ਉਹ ਟ੍ਰੇਨਰਸ ਨੇ ਜਿਹੜੇ ਖੁਦ ਦੁਨੀਆ ਦੀਆਂ ਟੌਪ ਯੂਨੀਵਰਸਿਟੀਆਂ ਤੋਂ ਪੜ੍ਹ ਕੇ ਆਏ ਹੋਏ ਹੈ। ਸੋ ਅਗਰ ਕੋਈ ਵੀ ਪੈਰੈਂਟ ਚਾਹੁੰਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਟ੍ਰੇਨਰਸ ਤੋਂ ਪੜ੍ਹਾਉਣਾ ਚਾਹੁੰਦਾ ਹੈ, ਇਸ ਤਰ੍ਹਾਂ ਦੇ ਸਿਸਟਮ ਦੇ ਨਾਲ ਜੁੜਨਾ ਚਾਹੁੰਦਾ ਹੈ, ਤਾਂ ਸੰਕਲਪ ਕੋਟਾ ਕਲਾਸਿਸ ਦੇ ਵਿੱਚ ਤਿੰਨੋਂ ਸਟਰੀਮਸ ਦੇ ਲਈ, ਮੈਡੀਕਲ, ਨਾਨ ਮੈਡੀਕਲ ਅਤੇ ਕਾਮਰਸ ਸਟਰੀਮ ਦੇ ਲਈ ਐਡਮਿਸ਼ਨਸ ਚੱਲ ਰਹੀਆਂ। ਬਟ ਸਾਡੇ ਕੋਲ ਜਿਹੜੀਆਂ ਸੀਟਾਂ ਹੁੰਦੀਆਂ, ਬਹੁਤ ਲਿਮਿਟਿਡ ਸੀਟਾਂ ਹੁੰਦੀਆਂ। ਅਸੀਂ ਹਰ ਸਾਲ 30 ਤੋਂ 35 ਬੱਚੇ ਹੀ ਇੱਕ ਫੀਲਡ ਦੇ ਲੈਂਦੇ ਹਾਂ। ਸੋ ਜਿਵੇਂ ਹੀ ਸਾਡੀਆਂ ਸੀਟਾਂ ਫਿਲ ਹੋ ਜਾਣਗੀਆਂ, ਅਸੀਂ ਜਿਹੜੀ ਐਡਮਿਸ਼ਨ ਹੈਗੀ ਉਹ ਕਲੋਜ਼ ਕਰ ਦਿਆਂਗੇ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਦੁਨੀਆ ਦੇ ਟੌਪ ਟ੍ਰੇਨਰਸ ਤੋਂ ਪੜ੍ਹੇ, ਕੰਪੀਟੀਟਿਵ ਦੀ ਤਿਆਰੀ ਬੋਰਡਸ ਦੇ ਨਾਲ ਨਾਲ ਕਰੇ, ਸੋ ਤੁਸੀਂ ਸੰਕਲਪ ਕੋਟਾ ਕਲਾਸਿਸ ਵਿਜ਼ਿਟ ਕਰ ਸਕਦੇ ਹੋ। ਹੁਣ ਫਿਲਹਾਲ ਬੱਚਿਆਂ ਲਈ ਬਹੁਤ ਅੱਛੀਆਂ ਆਫਰਸ ਵੀ ਚੱਲ ਰਹੀਆਂ, ਸੋ ਬੱਚੇ ਉਹਨਾਂ ਆਫਰਸ ਦਾ ਬੈਨੀਫਿਟ ਵੀ ਲੈ ਸਕਦੇ। ਕਿ ਜੇਕਰ ਕਿਸੇ